ਵਾਟਰ ਕੈਨਨ ਵਾਲੇ ਨਵਦੀਪ ਦੀਆਂ ਮੁਸ਼ਕਿਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਮੋਹਾਲੀ ਦੇ ਏਅਰਪੋਰਟ ਤੋਂ ਅਤੇ ਉਸ ਦੇ ਸਾਥੀ ਨੂੰ। ਉੱਥੇ ਹੀ ਉਸ ਦੇ ਸਾਥੀ ਨੂੰ ਤਾਂ ਜ਼ਮਾਨਤ ਮਿਲ ਚੁੱਕੀ ਹੈ, ਪਰ ਨਵਦੀਪ ਦੀਆਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ, ਕਿਉਂਕਿ ਵਾਟਰ ਕੈਨਨ ਵਾਲੇ ਨਵਦੀਪ ਦੇ ਉੱਤੇ ਇੱਕ ਹੋਰ ਪੁਰਾਣਾ ਮਾਮਲਾ ਦਰਜ ਕਰ ਲਿਆ ਗਿਆ, ਜਿਸ ਦੇ ਤਹਿਤ ਉਸ ਪੁਰਾਣੇ ਮਾਮਲੇ ਦੇ ਤਹਿਤ ਪੁਲਿਸ ਨੇ ਉਸ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਉਸ ਵਕਤ ਨਵਦੀਪ ਨੂੰ ਇੱਕ ਵੱਡਾ ਝਟਕਾ ਲੱਗਦਾ ਹੈ ਜਦੋਂ ਇੱਕ ਦਿਨ ਦਾ ਰਿਮਾਂਡ ਪੁਲਿਸ ਨੇ ਹੋਰ ਲਿਆ ਅਤੇ ਉਸ ਵਕਤ ਇਹ ਰਿਮਾਂਡ ਲਿਆ ਗਿਆ ਜਦੋਂ ਉਸਨੇ ਆਪਣੀ ਜ਼ਮਾਨਤ ਅਰਜ਼ੀ ਜਿਹੜੀ ਹੈ ਕੋਰਟ ਦੇ ਵਿੱਚ ਦਾਖਲ ਕਰਵਾਈ ਹੋਈ ਸੀ। ਇਸ ਦੇ ਨਾਲ ਹੀ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ 16 FIR ਦਰਜ ਜਿਹੜੀਆਂ ਨੇ ਨਵਦੀਪ ਦੇ ਉੱਤੇ ਕੀਤੀਆਂ ਹੋਈਆਂ ਨੇ। ਇਸ ਤੋਂ ਪਹਿਲਾਂ ਪੁਲਿਸ ਨੇ ਉਸ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆ ਹੋਇਆ ਸੀਗਾ। 15 ਫਰਵਰੀ ਦੇ ਮਾਮਲੇ ਦੇ ਵਿੱਚ ਉਸ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆ ਹੋਇਆ ਸੀਗਾ ਤੇ ਉਸੇ ਦੇ ਤਹਿਤ ਹੀ ਉਸਦੇ ਵਕੀਲ ਦੇ ਵੱਲੋਂ ਜ਼ਮਾਨਤ ਪਟੀਸ਼ਨ ਕੋਰਟ ਦੇ ਵਿੱਚ ਦਾਖਲ ਕਰਵਾਈ ਗਈ ਸੀਗੀ। ਪਰ ਜ਼ਮਾਨਤ ਪਟੀਸ਼ਨ ਜਿਵੇਂ ਹੀ ਦਾਖਲ ਹੁੰਦੀ ਹੈ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਹੋਰ ਪੁਰਾਣੇ ਮਾਮਲੇ ਦੇ ਵਿੱਚ ਉਸ ਦਾ ਰਿਮਾਂਡ ਜਿਹੜਾ ਲੈ ਲਿਆ ਜਾਂਦਾ ਹੈ 15 ਫਰਵਰੀ ਦੇ ਮਾਮਲੇ ਦੇ ਵਿੱਚ। ਦੱਸੀਏ ਕਿਸਾਨ ਅੰਦੋਲਨ ਤੋਂ ਹੀ ਸ਼ੁਰੂ ਹੋਇਆ ਇਹ ਸਾਰਾ ਮਾਮਲਾ ਜਿਹੜਾ ਆ ਹੁਣ ਤੱਕ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਅੰਬਾਲਾ ਪੁਲਿਸ ਨੇ ਬੀਤੀ 24 ਮਾਰਚ ਨੂੰ ਮੋਹਾਲੀ ਦੇ ਏਅਰਪੋਰਟ ਤੋਂ ਉਸ ਨੂੰ ਅਤੇ ਉਸਦੇ ਸਾਥੀ ਗੁਰਕੀਰਤ ਨੂੰ ਗ੍ਰਿਫਤਾਰ ਕੀਤਾ ਸੀਗਾ। ਫਿਲਹਾਲ ਜੋ ਗੁਰਕੀਰਤ ਹੈ ਉਸ ਨੂੰ ਤਾਂ ਜਿਹੜਾ ਜੋ ਅਰੈਸਟ ਕੀਤਾ ਹੋਇਆ ਸੀ ਉਸ ਨੂੰ ਛੱਡ ਦਿੱਤਾ ਗਿਆ, ਰਿਮਾਂਡ ਜੋ ਉਸ ਦਾ ਰਿਮਾਂਡ ਵੀ ਲਿਆ ਗਿਆ ਸੀਗਾ, ਫਿਲਹਾਲ ਉਸ ਨੂੰ ਜਿਹੜਾ ਰਿਹਾ ਕਰ ਦਿੱਤਾ ਗਿਆ, ਜ਼ਮਾਨਤ ਦੇ ਉੱਤੇ ਬਾਹਰ ਆਇਆ ਹੋਇਆ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਨਵਦੀਪ ਵਾਟਰ ਕੈਨਨ ਵਾਲਾ ਨਵਦੀਪ ਹੈ ਉਸ ਦੀਆਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ, ਕਿਉਂਕਿ ਉਸ ਦੇ ਉੱਤੇ ਇੱਕ ਹੋਰ ਪੁਰਾਣੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਉਸ ਦਾ ਇੱਕ ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਹੈ, ਜਿਸ ਤਹਿਤ ਉਸ ਦੀ ਪੁੱਛਤਾਛ ਹੋਵੇਗੀ ਅਤੇ ਪੁੱਛਗਿੱਛ ਕੀਤੀ ਜਾਵੇਗੀ। ਇਸ ਦੇ ਤਹਿਤ ਹੀ ਤੁਹਾਨੂੰ ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਦੌਰਾਨ ਜਦੋਂ ਵਾਟਰ ਕੈਨਨ ਦਾ ਮੂੰਹ ਸੀਗਾ ਉਹ ਪਰਲੇ ਬੰਨੇ ਪੁਲਿਸ ਵਾਲੀ ਸਾਈਡ ਘੁਮਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਹੀ ਕਾਫੀ ਜ਼ਿਆਦਾ ਮਸ਼ਹੂਰ ਹੋ ਜਾਂਦਾ ਹੈ ਨਵਦੀਪ ਨਾਮ ਦਾ ਇਹ ਨੌਜਵਾਨ। ਫਿਲਹਾਲ ਜਦੋਂ ਕਿਸਾਨ ਅੰਦੋਲਨ ਦੂਸਰਾ ਤੁਰਿਆ ਤਾਂ ਉਸ ਵਕਤ ਵੀ ਨਵਦੀਪ ਕਾਫੀ ਜ਼ਿਆਦਾ ਉਸ ਸਮੇਂ ਐਕਟਿਵ ਨਜ਼ਰ ਆਇਆ। ਉਸ ਅੰਦੋਲਨ ਦੇ ਵਿੱਚ ਕਾਫੀ ਜ਼ਿਆਦਾ ਉਹ ਬੋਲਦਾ ਹੋਇਆ ਵੀ ਉਸ ਵਕਤ ਨਜ਼ਰ ਆਇਆ ਸੀ, ਕਿਸਾਨਾਂ ਦੇ ਹੱਕ ਦੇ ਵਿੱਚ ਖੜਿਆ ਸੀਗਾ। ਪਰ ਇਸ ਦੇ ਦੌਰਾਨ ਕਿਸਾਨ ਅੰਦੋਲਨ ਦੇ ਦੌਰਾਨ ਹੀ ਜਦੋਂ ਮੋਹਾਲੀ ਏਅਰਪੋਰਟ ਦੇ ਉੱਤੇ ਆਪਣੇ ਸਾਥੀ ਗੁਰਕੀਰਤ ਦੇ ਨਾਲ ਪਹੁੰਚਦਾ ਤਾਂ ਅੰਬਾਲਾ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਹੈ। 24 ਮਾਰਚ ਦਾ ਉਹ ਦਿਨ ਸੀ। ਤਕਰੀਬਨ ਉਸਦੇ ਸਾਥੀ ਨੂੰ 71 ਦਿਨਾਂ ਬਾਅਦ ਛੱਡ ਦਿੱਤਾ ਗਿਆ, ਪਰ ਨਵਦੀਪ ਦੀਆਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ, ਕਿਉਂਕਿ ਇੱਕ ਹੋਰ ਪੁਰਾਣੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਉਸ ਦਾ ਰਿਮਾਂਡ ਹਾਸਲ ਕੀਤਾ ਹੈ।